ਗੁਰਦਾਸਪੁਰ ਦੇ ਪਿੰਡ ਰਾਮਪੁਰਾ ਵਿਖੇ ਸ਼ੱਕੀ ਹਾਲਾਤਾਂ ਵਿੱਚ ਇੱਕ ਔਰਤ ਗੁਰਲੀਨ ਕੌਰ ਦੀ ਹੋਈ ਮੌਤ ਹੋਣ ਦੀ ਖਬਰ ਸਾਹਮਣੇ ਆਈ। ਮ੍ਰਿਤਕ ਔਰਤ ਦੇ ਪੇਕੇ ਪਰਿਵਾਰ ਨੇ ਉਸ ਦੇ ਕਤਲ ਦਾ ਸ਼ੱਕ ਜਤਾਇਆ ਅਤੇ ਦੋਸ਼ ਲਗਾਏ ਕਿ ਮ੍ਰਿਤਕ ਔਰਤ ਦਾ ਘਰ ਵਾਲਾ ਦਿਓਰ ਦੀ ਰਾਣੀ ਲੜਕੀ ਨਾਲ ਅਕਸਰ ਮਾਰਕਟਾਈ ਕਰਦੇ ਸਨ। ਮ੍ਰਿਤਕ ਲੜਕੀ ਦੇ ਗਲੇ ਤੇ ਵੀ ਨਿਸ਼ਾਨ ਪਏ ਨਜ਼ਰ ਆ ਰਹੇ ਨੇ। ਦੂਜੇ ਪਾਸੇ ਪੁਲਿਸ ਨੇ ਪਰਿਵਾਰ ਮੈਂਬਰਾਂ ਦੇ ਬਿਆਨ ਦਰਜ ਕਰਕੇ ਮਾਮਲਾ ਦਰਜ ਕਰ ਲਿਆ ਤੇ ਮ੍ਰਿਤਕ ਲੜਕੀ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਮੇਰੀ ਬੇਟੀ ਦਾ ਗੁਰਲੀਨ ਕੌਰ ਨਾਂ ਸੀ। ਤੇ ਰਾਮਪੁਰ ਮੈਂ ਨਾ 2023 ਦੇ ਜਨਵਰੀ ਮਹੀਨੇ ਸਤਾਈ ਤੀ ਨੂੰ ਮਤਲਬ ਮੈਰਿਜ ਕੀਤੀ ਸੀ ਤੇ ਉਹ ਨਾ ਮਤਲਬ ਸਾਲ ਦੇ ਬਾਅਦ ਹੀ ਨਾ ਤੰਗ ਕਰਨੇ ਉਹਨਾਂ ਚਾਲੂ ਕਰਤਾ ਉਹ ਕੁਟਦੇ ਕੱਢਦੇ ਰਹੇ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ ਬੱਚਾ ਹੋ ਗਿਆ ਸਾਲਛਪੀ ਚਲੋ ਵੀ ਬੱਚਾ ਹੋ ਗਿਆ ਛੋਟਾ ਬੱਚਾ ਤੇ ਮਤਲਬ ਸੁਧਰ ਜਾਣਗੇ ਇੱਕ ਦੋ ਬਾਰੇ ਉਹਨਾਂ ਨੂੰ ਸਮਝਾਇਆ ਤੇ ਉਹ ਦਿਓਰ ਨਾਲ ਦਿਓਰ ਤੇ ਜਠਾਣੀ ਦਿਓਰ ਨੇ ਨਾ ਕੋਈ ਮਤਲਬ ਤੀਜੇ ਵਿਆਹ ਦੀ ਜਨਾਨੀ ਆ ਉਹ ਨਾਲ ਲਿਆਂਦੀ ਦੀ ਆ ਤੇ ਉਹ ਮਾਰਦੀ ਦੀ ਉਹਨੂੰ ਬੜਾ ਤੰਗ ਕਰਦੀ ਰਹੀ ਆ ਤੇ ਚੰਦਨਾ ਉਹਦੇ ਦਿਓਰ ਦਾ ਨਾਂ ਤੇ ਘਰ ਬਲੇ ਨਾਮ ਮਨਜੀਤ ਤੇ ਉਹਨਾਂ ਚੰਦਨ ਕੁਰਦਾ ਰਿਆ ਤੇ ਨਾਲ ਉਹਦੀ ਮਤਲਬ ਘਰ ਦੀ ਕੁਰਦੀ ਦੀਏ ਤੇ ਸੱਸ ਵੀ ਤੇ ਉਹ ਜਿਹੜਾ ਘਰ ਦਾ ਉਹ ਲਾਗੇ ਖਲੋ ਕੇ ਨਾ ਮਤਲਬ ਦਿਖਦੇ ਰੇ ਨਾ ਸੁਡਾਂਦੇ ਨੀ ਰੇ ਤੇ ਹੁਣ ਨਾ ਤਿੰਨ ਤਰੀਕ ਨੂੰ ਨਾ ਨੇ 2 ਵਜੇ ਮੈਨੂੰ ਪਤਾ ਲੱਗਿਆ ਪਿੰਡੋਂ ਦੇ ਵੀ 2 1:30 ਵਜੇ ਨਾਲ ਨਾ ਮਾਰਤਾ ਗਲਾ ਘੋਟ ਕੇ ਤੇ ਆਪਾਂ ਨਾ ਮਤਲਬ ਥਾਣੇ ਰਿਪੋਰਟ ਦਿੱਤੀ ਜਾ ਕੇ ਤੇ ਇੱਥੇ ਗੁਰਦਾਸਪੁਰ ਸਿਵਲੋਸ ਹਸਪੀਟਲ ਚ ਨਾ ਉਹ ਲਿਆਂਦਾ ਜਮਾ ਡੱਡ ਗੋਡੀ ਜਮਾ ਕਰਾਇਆ ਮੈਡੀਕਲ ਲਈ ਪੋਸਟਮਾਰਟਮ ਲਈ ਤੇ ਉਹ ਸਰ ਆਪਣੇ ਕੱਲ ਪਰਚਾ ਕਰਵਾਣਗੇ ਸੀ ਤੇ ਉਹਨਾਂ ਨੇ ਲਿਖਿਆ ਪਰਚਾ ਨਾ ਬਰ ਮੈਂ ਉਹਨਾਂ ਕਿਹਾ ਵੀ ਮੈਨੂੰ ਯਕੀਨ ਆ ਗਿਆ ਵੀ ਗਲਾਕੋਟ ਕੇ ਮਾਰਿਆ ਉਹਨਾਂ ਨੇ ਸਰ ਪਰਚੇ ਤੇ ਲਿਖਿਆ ਵੀ ਸ਼ੱਕ ਦੇ ਆਧਾਰ ਤੇ ਪਰਚਾ ਲਿਖਿਆ ਜੀ ਜਿਹੜਾ 174 ਦਾ ਮਤਲਬ ਪਰਚਾ ਘਟਿਆ ਸਚੁਨੇ ਮਤਲਬ ਗਲਾਕੋਟ ਕੇ ਮਾਰਿਆ ਕਹਿੰਦੇ ਉਹਨੇ ਦਵਾਈ ਖਾਦੀ ਸਰ ਉਗਲੇ ਤੇ ਸੌਫ ਨਿਸ਼ਾਨ ਆ ਰਿਹਾ ਤੇ ਵੀ ਗਲਾਕੋਟ ਕੇ ਮਾਰਿਆ ਕੋਈ 스ਮੈਲ ਨਹੀਂ ਕੋਈ ਮਤਲਬ ਕੋਈ ਉਦਰੀ ਕੋਈ ਲੱਗਦਾ ਨਹੀਂ ਪਿਆ ਵੀ ਦਵਾਈ ਖਾਦੀ ਹੋਏ ਤੇ ਮਤਲਬ ਕਹਿੰਦਾ ਵੀ ਸਾਫ ਲੱਭਦਾ ਪਿਆਰ ਤੋਂ ਵੀ ਗਲਾ ਘੋਟ ਕੇ ਮਾਰਿਆ ਵਸੇ ਜੇ ਤੁਸੀਂ ਕਹੀ ਉਹ ਕੁੜੀ ਦੇ ਹਾਲਾਤ ਕਿੰਨੇ ਚੰਗਾ ਦੀ ਸੀਰੀਰ ਸਾਰ ਬਿਲਕੁਲ ਸਹੀ ਬਿਲਕੁਲ ਸਾਫ ਸਰੀਰ ਹੀ ਕੋਈ ਸਮੈਲ ਨਹੀਂ ਲੱਗੋ ਕੋਈ ਕੁਝ ਨਹੀਂ ਹੈਗਾ ਤੇ ਅਸੀਂ ਐਸਐਚਓ ਨੂੰ ਕਿਹਾ ਤੇ ਮਤਲਬ ਤਿੰਨ ਤਰੀਕ ਦੀ ਹੋਈ ਦੀ ਹੈ ਜਦ ਹੋਈ ਦੀ ਤੇ ਕੱਲ ਮੈਡੀਕਲ ਉਹ ਕੱਲ ਹੋਈ ਨਾ ਪੋਸਟਮਾਰਟਮ ਹੋਈ ਨਾ ਹੀ ਤੇ ਕੱਲ ਉਹਨਾਂ ਨੇ ਸਾਡਾ ਪਰਚਾ ਨਹੀਂ ਦਰਜ ਕੀਤਾ ਸਵੇਰੇ ਜਾ ਕੇ 4 ਵਜੇ ਨਾਲ ਨਾ ਪਰਚਾ ਦਰਜ ਕੀਤਾ 174 ਦਾ ਪਰਚਾ ਦਰਜ ਕਰ ਰਹੇਗੀ ਸ਼ਰਮ ਮਤਲਬ ਮੰਗ ਕੀ ਕਰਦੇ ਵੀ ਕਤਲ ਆ ਸਾਫ ਕਤਲ ਹੈਗਾ ਜੇ ਇਹਦੀ ਕਤਲ ਦਾ ਮਤਲਬ ਕਤਲ ਦਾ ਕੋ ਪਰਚਾ ਨਹੀਂ ਦਰਜ ਹੋਏਗਾ ਤੇ ਮਤਲਬ ਬੱਚਿਆਂ ਨੂੰ ਹਸਾਬ ਕਿੱਥੋਂ ਮਿਲੇਗਾ ਜੀ ਕਿਹੜੇ ਕਿਹੜੇ ਦੋਸ਼ੀ ਦੇ ਨਾਲ ਦੋਸ਼ੀ ਸਾਰੇ ਇੱਕ ਮਨਜੀਤ ਹੈਗਾ ਜੀ ਉਹਦਾ ਘਰ ਦਾ ਤੇ ਇੱਕ ਚੰਦਨਾ ਤੇ ਇੱਕ ਚੰਦਨ ਦੀ ਜਿਹੜੀ ਘਰ ਦੀ ਹੈ ਜਿਹੜੀ ਪਤਾ ਨਹੀਂ ਉਹ ਜੀ ਕੋ ਕਹਿੰਦੇ ਵੀ ਮੈਰਿਜ ਕੀਤੀ ਹੈ ਸਾਨੂੰ ਤਾਂ ਅਜੇ ਤੱਕ ਪਤਾ ਨਹੀਂ ਵੀ ਮੈਰਿਜ ਕੀਤੀ ਵੀ ਹੈ ਕਿ ਨਹੀਂ ਕੀਤੀ ਉਹਦਾ ਨਾ ਉਹ ਤੀਜੇ ਵਿਆਹ ਆ ਚੰਦਰ ਮੂੜਾ ਜਿਹੜਾ 23 ਜਾਂ 24 ਸਾਲ ਦਾ ਉਹ ਜਨਾਨੀ ਹੈ ਜਿਹੜੀ ਉਹ 38 ਸਾਲ ਦੀ ਲਿਆਂਦੀ ਦੀ ਹੈ ਜੀ ਸ਼ਰਮ ਮੇਰਾ ਪਿੰਡ ਮਰਾੜਾ ਜੇ ਤੇ ਨਵੀਨ ਸਹਣੀ ਜਿਹੜਾ ਕੁੜੀ ਦਾ ਮਾਮਾ ਜੀ ਜਿਹਨਾਂ ਗੋਦੀ ਲੈ ਕੇ ਪਾਲਿਆ ਹਨੂ ਮੇਰਾ ਗਵਾਂਢੀਆ ਗਾਇਆ ਤੇ ਜਦੋਂ ਕੁੜੀ ਦੀ ਮੈਰਿਜ ਹੋ ਗਈ ਦੀਨਾਂ ਤੇ ਛੋਟਾ ਸਾਹ ਬੱਚਾ ਆਇਆ ਜਦੋਂ ਸਾਲ ਬਾਅਦ ਜਦੋਂ ਬੱਚਾ ਹੋ ਗਿਆ ਉਹਨਾਂ ਦੇ ਤੇ ਇੱਕ ਵਾਰਾ ਨਾ ਉਹਨਾਂ ਦਾ ਦੌਰ ਤੇ ਪਤੀ ਉਹਦਾ ਵੀ ਲੈ ਕੇ ਮਰਾੜੇ ਆ ਗਏ ਛੱਡਣ ਵਾਸਤੇ ਨੂੰ ਤੇ ਉਸਲੇ ਵੀ ਉਹਦਾ ਬੈ ਨਾ ਮੂੰਹ ਤੇ ਛਟਣ ਲੱਗ ਬੱਜੀ ਹੋਈ ਆਹੀਂ ਤੇ ਉਸਲੇ ਚਲੋ ਇਹਨੂੰ ਛੱਡ ਕੇ ਚਲ ਗਏ ਕੁੜੀ ਨੂੰ ਰੱਖ ਲਿਆ ਸੀ ਤੇੜਾ ਆਏਗਾ ਦੀ ਬੜੀ ਵੇਸੇ ਪਰ ਉਹ ਕਹਿੰਦੇ ਵੀ ਆੜੇ ਨਾ ਇਹ ਮਾਰਨ ਪੈਂਦੀ ਆ ਉਹਨੇ ਕੀ ਮਾਰਨਾ ਜਿਹੜੀ ਆਪੇ ਉਹ ਮਾਰ ਖਾਏਗਾ ਦੀ ਜਿਹੜੀ ਪਰ ਮਾਰਕ ਵੀ ਕਰਦਾ ਬੱਧੀ ਪਤੀ ਨਹੀਂ ਕਰਦਾ ਉਹਦਾ ਦਿਓਰ ਦੇ ਪਤਾ ਚੱਲੇ ਵੀ ਦਿਓਰ ਮਾਰਦਾ ਉਹਦਾ ਹੁਣ ਦਿੱਤ ਕਹਿੰਦੀ ਕੁੜੀ ਤੇ ਤਿੰਨ ਤਰੀ ਦਿੱਤ ਹੋਈ ਦੀ ਆ ਤੇ ਸਾਨੂੰ ਰਾਤੀ ਕੋਈ 8 ਵਜੇ ਨਾ ਪਤਾ ਚੱਲਿਆ ਤੇ ਪਤਾ ਲੱਗਾ ਵੀ ਉਹ ਦੁਪਹਿਰ 2 ਵਜੇ ਦੀ ਉਹ ਕੁੜੀ ਜਿਹੜੀ ਪੁਰੀ ਹੋ ਗਈ ਦੀ ਹੈ ਤੇ ਮਾਰੀ ਹੋਈ ਹੈ ਤੇ ਗਲੇ ਦੇ ਉਹਦੇ ਰਹਿ ਨਾ ਨਹੀਂ ਛਾਣ ਪਏ ਹੋਇਆ ਦੋ ਤਿੰਨ ਤੇ ਉਹਨਾਂ ਨੇ ਮਾਰਿਆ ਹੋਇਆ ਐ ਸਾਡੇ ਤੇ ਕਿਉਂ ਆਪ ਉਹ ਮਾਰ ਨਹੀਂ ਸਕਦੀ ਕਹਿੰਦੇ ਫਾਲਿਆ ਫਾਲ ਹੈ ਇਹ ਚਾਂਸ ਨਹੀਂ ਹੈਗਾ ਉਹਨਾਂ ਦਾ ਤੇ ਮਾਰਨ ਦਾ ਹੀ ਤੇ ਕੀ ਆਂਦੇ ਦੀ ਫਿਰ ਇਹਨਾਂ ਦੀ ਕੋਈ ਨਹੀਂ ਸੁਣਾਈ ਹੋਈ ਹੈ ਕਦੀ ਕੋਈ ਸਬੰਦੇ ਦਾ ਰਸਮੀ ਨਹੀਂ ਆਦਾ ਇਹ ਫਾਲ ਹੁੰਦੇ ਨੇ ਕੋਈ ਰਸਮੀ ਨਹੀਂ ਆਦੇ ਕੋਈ ਸਨੇ ਕੋਈ ਰਸਮੀ ਨਹੀਂ ਕੀਤਾ ਉਹਨਾਂ ਨੂੰ ਆਜ਼ਾਦ ਘੁੰਮਣ ਦੇ ਆ ਬਿਲਕੁਲ ਆਜ਼ਾਦ ਘੁੰਮਦੇ ਗਏ ਜੀ